ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਮੇਥੀ ਨੂੰ ਇੱਕ ਸਾਲ ਵਾਸਤੇ ਕਿਵੇਂ ਸਟੋਰ ਕੀਤਾ ਜਾਂਦਾ। ਮੇਥੇ ਹੋ ਗਏ, ਮੇਥੀ ਹੋ ਗਈ, ਕਿੱਦਾਂ ਸਟੋਰ ਕਰਿਆ ਜਾਂਦਾ। ਤੇ ਲੋ ਜੀ, ਚੱਲਦੇ ਹਾਂ ਆਪਾਂ ਬਾਦੀ ਦੇ ਵਿੱਚ। ਪਹਿਲਾਂ ਤਾਂ ਜਾ ਕੇ ਤੁਹਾਨੂੰ ਆਪਾਂ ਮੇਥੀ ਦਿਖਾਉਂਦੇ ਆ ਵੀ ਕਿੱਦਾਂ ਦੀ ਆਪਣੀ ਮੇਥੀ ਲੱਗੀ ਹੋਈ ਆ ਸਾਰੀ, ਮਤਲਬ ਕਿ ਫੁੱਲ ਉਹਦੇ ਆ ਚੁੱਕੇ ਨੇ ਤੇ ਉਹਨਾਂ ਨੂੰ ਹੁਣ ਆਪਾਂ ਮੇਥੀ ਨੂੰ ਕੱਟ ਕੇ ਨਾ ਫਿਰ ਸੁਕਾਵਾਂਗੇ। ਤੇ ਚਲੋ ਜੀ।
ਲੋ ਜੀ, ਬਾਦੀ ਦੇ ਵਿੱਚ ਆ ਗਏ ਸੀ। ਦੇਖੋ ਕਿੰਨੀ ਸੋਹਣੀ ਮੇਥੀ ਲੱਗੀ ਹੋਈ ਆ, ਫੁੱਲ ਆ ਚੁੱਕੇ ਨੇ ਤੇ ਹੁਣ ਇਹਨੂੰ ਆਪਾਂ ਵੱਢਦੇ ਆ ਮੇਥੀ ਨੂੰ।
ਲੋ ਜੀ, ਬਾਦੀ ਚੋਂ ਆਪਾਂ ਆ ਗਏ ਸੀ, ਤੁਹਾਨੂੰ ਆਪਾਂ ਮੇਥੀ ਦਿਖਾਉਂਦੇ ਆ ਜਿਹੜੀ ਆਪਾਂ ਤੋੜ ਕੇ ਲਿਆਏ। ਥੋੜੀ ਜਿਹੀ ਤੋੜ ਕੇ ਲਿਆਏ ਤੇ ਕੁਛ ਕੁ ਮੇਥੀ ਆਪਣੀ ਥੋੜੀ, ਇੰਨੀ ਕੁ ਮੇਥੀ ਆਪਣੀ ਸੁੱਕ ਗਈ ਸੀ, ਕਿਉਂਕਿ ਥੋੜੀ ਲਿਆਂਦੀ ਸੀ, ਉਹਦੇ ਵੀ ਚੀਰਨੀ ਕੀ ਲਿਆਂਦੀ ਸੀ। ਤੇ ਅੱਜ ਤਾਂ ਮੈਂ ਦੋ ਤਿੰਨ ਚੀਰਨੀਆਂ ਤੋੜ ਲਈ ਤੇ ਤੁਹਾਨੂੰ ਦਿਖਾਉਂਦੇ ਆ ਮੇਥੀ ਕਿੱਦਾਂ ਦੀ ਆ। ਲੋ ਜੀ, ਕੱਪੜਾ ਆਪਾਂ ਨੇ ਵਿਛਾ ਲਿਆ ਸੀ, ਚੁੰਨੀ ਵਿਛਾ ਲਈ ਸੀ ਤੇ ਚੌਰੀ ਕਰਕੇ ਜਾਲੀ ਵਾਲੀ ਚੁੰਨੀ ਹੈ ਇਹ, ਠੀਕ ਹੈ ਜੀ। ਤੇ ਇੱਧਰ ਆਪਾਂ ਜੋ ਮੇਥੀ ਲਿਆਂਦੀ ਸੀ ਉਹ ਹੈ ਇਹ। ਦੇਖੋ, ਇਹ ਮੇਥੀ ਨੂੰ ਹੁਣ ਆਪਾਂ ਕੁਛ ਨਹੀਂ ਨਾ ਕੱਟਣਾ ਨਾ ਕਰਨਾ, ਕੁਛ ਨਹੀਂ ਕਰਨਾ ਹੈਗਾ। ਬਸ ਇਹਨੂੰ ਆਪਾਂ ਨੇ ਕੀ ਕਰਨਾ ਜੀ, ਜਿਹੜੀਆਂ ਇਹ ਮੇਥੀ ਦੀਆਂ ਟਾਹਣੀਆਂ ਨੇ ਇਹ ਸਾਰੀਆਂ ਆਪਾਂ ਇਦਾਂ ਕਰਕੇ ਧੁੱਪੇ ਐਨ ਚੰਗੀ ਤਰ੍ਹਾਂ ਖਿਲਾਰ ਦਿੰਨੇ ਆ, ਕੱਲਾ ਕੱਲਾ ਕਰਕੇ ਖਿਲਾਰ ਦਿੰਨੇ ਆ ਇਹਨੂੰ। ਤੇ ਜਿਹਦੇ ਨਾਲ ਜਿਹੜੀ ਆਪਣੀ ਇਹ ਮੇਥੀ ਹੈ ਨਾ ਸਿਰਫ ਇੱਕ ਦਿਨ ਵਿੱਚ ਹੀ ਸੁੱਕ ਜੂਗੀ, ਜ਼ਿਆਦਾ ਨਹੀਂ ਇਹ ਸੁਕਾਉਣੀ ਹੈਗੀ, ਥੋੜੀ ਜਿਹੀ ਆਪਾਂ ਨੇ ਇਹ ਮਤਲਬ ਕਿ ਨਰਮ ਰੱਖਣੀ ਆ। ਤੇ ਲੋ ਜੀ, ਇਹਨੂੰ ਇਦਾਂ ਕਰਕੇ ਆਪਾਂ ਸਾਰੀ ਮੇਥੀ ਨੂੰ ਖਿਲਾਰ ਦਿੱਤਾ ਏ। ਜੇ ਤਾਂ ਧੁੱਪ ਕੈ ਕੈੜੀ ਹੋਈ ਫਿਰ ਤਾਂ ਵਧੀਆ ਸੁੱਕ ਜੂਗੀ, ਜੇ ਕੈੜੀ ਨਾ ਹੋਈ ਫਿਰ ਇਹਨੂੰ ਦੋ ਦੋ ਧੁੱਪਾਂ ਲੱਗਣਗੀਆਂ, ਦੋ ਦਿਨ ਲੱਗਣਗੇ ਮਤਲਬ ਕਿ ਤੇ ਮੇਥੀ ਸੁੱਕਣ ਨੂੰ। ਤੇ ਆਪਣੀ ਇਹ ਮੇਥੀ ਦੇਖੋ ਜੀ, ਜਦੋਂ ਸੁੱਕ ਜਾਂਦੀ ਹੈ ਫਿਰ ਇਹ ਆਪਣੇ ਆਪਾਂ ਇਹਨੂੰ ਇੱਕ ਸਾਲ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਮੇਥੀ ਆਪਣੀ ਬਹੁਤ ਕੰਮ ਆਉਂਦੀ ਹੈ, ਕਿਉਂਕਿ ਇਹ ਆਪਾਂ ਪਰੌਂਠਿਆਂ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ ਗਰਮੀਆਂ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਜੀ ਆਪਾਂ ਕੜੀ ਵਗੈਰਾ ਦੇ ਵਿੱਚ ਵੀ ਪਾਉਂਦੇ ਹਾਂ, ਸਬਜ਼ੀਆਂ 'ਚ ਵੀ ਪੈ ਜਾਂਦੀ ਹੈ। ਇਹ ਸਮੈਲ ਬਹੁਤ ਵਧੀਆ ਆਉਂਦੀ ਹੈ ਸੁੱਕਣ ਤੋਂ ਬਾਅਦ ਇਹਦੀ। ਤੇ ਇੱਦਾਂ ਆਪਾਂ ਖਿਲਾਰ ਦਿੱਤੀ ਹੈ ਤੇ ਇਹਨੂੰ ਹੁਣ ਆਪਾਂ ਨਾ ਦੋ ਦਿਨ ਧੁੱਪ ਲਵਾਵਾਂਗੇ। ਜੇ ਅੱਜ ਦੀ ਧੁੱਪ ਕੈੜੀ ਨਿਕਲੀ ਤਾਂ ਇਹ ਅੱਜ ਹੀ ਸੁੱਕ ਜੂਗੀ, ਨਹੀਂ ਤਾਂ ਫਿਰ ਦੋ ਦਿਨ ਦੀ ਧੁੱਪ ਇਹਨੂੰ ਆਰਾਮ ਨਾਲ ਲੱਗੂਗੀ। ਦੇਖੋ ਇੱਦਾਂ ਆਪਾਂ ਖਿਲਾਰ ਦਿੱਤੀ ਹੈ ਮੇਥੀ, ਠੀਕ ਹੈ ਜੀ। ਲੋ ਜੀ, ਇਹ ਮੈਂ ਥੋੜੇ ਦਿਨ ਪਹਿਲਾਂ ਹੀ ਮੇਥੀ ਸੁਕਾਈ ਸੀ, ਇਹ ਸਾਰੀ ਇੱਕ ਚੀਰਨੀ ਸੀ ਮੇਥੀ, ਦੇਖੋ ਸੁੱਕ ਕੇ ਕਿੰਨੀ ਵਧੀਆ ਹੋ ਗਈ ਆ। ਇਹਨੂੰ ਹੁਣ ਆਪਾਂ ਟਿਫਨ ਦੇ ਵਿੱਚ ਪਾ ਲਿਆ ਸੀ। ਮੈਂ ਕਿਹਾ ਚੱਲ ਥੋੜੀ ਥੋੜੀ ਦੋ ਦੋ ਚੀਰਨੀਆਂ ਕੱਟ ਕੇ ਰੋਜ਼ ਇਹਨੂੰ ਡੇਲੀ ਸੁਕਾ ਲਿਆ ਕਰਾਂਗੇ। ਆਪਣੀ ਸਾਰੀ ਮੇਥੀ ਸੁੱਕ ਕੇ ਤਿਆਰ ਹੋ ਗਈ ਆ। ਇਹਨੂੰ ਹੁਣ ਆਪਾਂ ਗਰਮੀਆਂ ਦੇ ਵਿੱਚ ਪਰੌਂਠਿਆਂ ਵਿੱਚ, ਕੜੀ ਦੇ ਵਿੱਚ ਤੇ ਬਾਕੀ ਸਬਜ਼ੀਆਂ ਵਿੱਚ ਵੀ ਵਰਤ ਸਕਦੇ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ। ਤੇ ਇਦਾਂ ਆਪਾਂ ਇੱਕ ਸਾਲ ਵਾਸ ਇੱਕ ਸਾਲ ਲਈ ਮੇਥੀ ਨੂੰ ਸਟੋਰ ਕਰਕੇ ਰੱਖ ਸਕਦੇ ਆ, ਨਾ ਮਤਲਬ ਕਿ ਆਪਾਂ ਨੂੰ ਬਾਜ਼ਾਰੋਂ ਲੈਣ ਦੀ ਲੋੜ, ਘਰ ਦੀ ਮੇਥੀ ਵਰਗੀ ਤਾਂ ਰੀਸ ਹੀ ਨਹੀਂ ਕੋਈ, ਠੀਕ ਹੈ ਜੀ। ਤੇ ਲੋ ਜੀ, ਦੇਖੋ ਇਦਾਂ ਸੁੱਕ ਕੇ ਮੇਥੀ ਆਪਣੀ ਤਿਆਰ ਹੋ ਜੂਗੀ।
ਠੀਕ ਹੈ ਜੀ। ਤੇ ਇਹਨੂੰ ਇੱਕ ਸਾਲ ਵਾਸਤੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਇਹ ਖਰਾਬ ਨਹੀਂ ਹੋਣੀ ਤੇ ਬਿਲਕੁਲ ਸੌਖਾ ਤਰੀਕਾ ਹੈ ਸਟੋਰ ਕਰਕੇ ਰੱਖਣ ਦਾ, ਕੋਈ ਇਦਾਂ ਨਹੀਂ ਹੈਗਾ ਵੀ ਇਹਨੂੰ ਟਾਈਮ ਲੱਗੂਗਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਮੇਥੀ ਨੂੰ ਸਟੋਰ ਕਰ ਲਿਆ। ਚਲੋ ਜੀ, ਜਿਹੜੀ ਆਪਾਂ ਨੇ ਬਾਹਰੀ ਮੇਥੀ ਸੁੱਕਣੀ ਪਾਈ ਆ, ਉਹ ਵੀ ਆਪਾਂ ਇਦਾਂ ਹੀ ਕਿਸੇ ਖਾਲੀ ਡੱਬੇ ਦੇ ਵਿੱਚ ਪੈਕਿੰਗ ਕਰਕੇ ਉਹਦੀ ਰੱਖ ਦੇਵਾਂਗੇ ਤੇ ਬਿਲਕੁਲ ਖਰਾਬ ਨਹੀਂ ਹੋਣੀ। ਇਹ ਮੇਥੀ ਨੂੰ ਹੁਣ ਕੁਝ ਨਹੀਂ ਹੋਣਾ ਹੈਗਾ, ਨਾ ਇਹਦੇ ਵਿੱਚ ਮਤਲਬ ਕਿ ਕੋਈ ਸੁਸਰੀ ਵਗੈਰਾ ਕੁਝ ਨਹੀਂ ਪੈਂਦਾ ਹੈਗਾ, ਜੇ ਇਹਨੂੰ ਆਪਾਂ ਚੰਗੀ ਤਰ੍ਹਾਂ ਸੰਭਾਲ ਕਰਾਂਗੇ, ਠੀਕ ਹੈ ਜੀ। ਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ, ਘੰਟੀ ਵਾਲਾ ਬਟਨ ਜ਼ਰੂਰ ਦਬਾਉਣਾ ਜੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।